Truth Takers page ਤੇ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਬਾਰ ਦੇ ਮੁੱਖ ਗੇਟ ਤੋਂ ਬਾਹਰ ਦੀ ਵੀਡੀਓ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਜਿਹੜੇ SukhbirBadal ਦੇ ਉੱਤੇ ਗੋਲੀ ਚਲਾਈ ਗਈ ਹੈ। ਹਾਂ, ਤੁਸੀਂ ਮੌਕੇ ਦਾ ਵੀਡੀਓ ਦੇਖ ਰਹੇ ਹੋ ਜੋ ਕਿ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਹੈ। ਜਾਣਕਾਰੀ ਅਨੁਸਾਰ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਬਾਹਰਲੇ ਪਾਸੇ ਅਕਾਲੀ ਨੇਤਾ SukhbirBadal, ਜੋ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਵੱਲੋਂ ਜਿਹੜੀ ਸਜ਼ਾ ਲਗਾਈ ਗਈ ਸੀ, ਉਸ ਦੇ ਤਹਿਤ ਮੌਜੂਦ ਸਨ ਤੇ ਇਸ ਦੌਰਾਨ ਇੱਕ ਵਿਅਕਤੀ ਜੋ ਕਿ ਬਜ਼ੁਰਗ ਵਿਅਕਤੀ ਆ, ਤੁਸੀਂ ਦੇਖ ਰਹੇ ਹੋ, ਉਸ ਵੱਲੋਂ SukhbirBadal ਦੇ ਉੱਤੇ ਇੱਕ ਗੋਲੀ ਚਲਾ ਦਿੱਤੀ ਗਈ। ਗੋਲੀ ਚੱਲਦੇ ਹੀ ਮੌਕੇ ਤੇ ਮੌਜੂਦ ਜਿਹੜੇ ਸੁਰੱਖਿਆ ਕਰਮੀਆਂ ਵੱਲੋਂ ਜਿਹੜਾ ਉਕਤ ਵਿਅਕਤੀ ਨੂੰ ਫੜ ਲਿਆ ਗਿਆ ਤੇ ਤੁਰੰਤ ਹੀ ਜਿਹੜੀਆਂ ਏਜੰਸੀਆਂ, ਜਿਹੜੀਆਂ ਸੁਰੱਖਿਆ ਏਜੰਸੀਆਂ ਨੂੰ ਵਿਅਕਤੀ ਨੂੰ ਮੌਕੇ ਤੇ ਜਿਹੜੀ ਆ ਉੱਥੋਂ ਲੈ ਕੇ ਚਲੇ ਗਏ ਆ। ਤੁਸੀਂ ਮੌਕੇ ਦਾ ਵੀਡੀਓ ਦੇਖ ਰਹੇ ਹੋ ਜੋ ਕਿ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਬਾਹਰਲੀ ਸਾਈਡ ਦਾ ਵੀਡੀਓ ਹੈ, ਜਿੱਥੇ ਇੱਕ ਵਿਅਕਤੀ ਵੱਲੋਂ SukhbirBadal ਦੇ ਉੱਤੇ ਗੋਲੀ ਚਲਾ ਦਿੱਤੀ ਗਈ ਆ। ਵੀਡੀਓ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈ।